ਉਹ ਯਾਰ, ਤੇ ਜੋ ਬੰਦਾ ਵਿਆਹ ਕਰਕੇ ਨੇ ਇਹਨਾਂ ਨੇ ਸਿਆਪੇ ਹੀ ਖੜੇ ਕਰਤੇ ਮੇਰੇ ਘਰ। ਇਹ ਆ ਵੀ ਅੱਗੇ ਇੱਕ ਦਾ ਕੰਮ ਕਰਨਾ ਸੀ, ਹੁਣ ਦੋਵਾਂ ਦਾ ਕਰਨਾ ਪੈਣਾ।
ਮੇਰਾ ਇਹ ਇਰਾਦਾ ਵਾ ਵੀ ਜੇ ਆਪਾਂ ਕਿਸੇ ਚੰਗੇ ਦੇਸ਼ ਦਾ ਕੰਮ ਬਣਾ ਲਈਏ ਤੇ।
ਚੰਗੇ ਦਾ ਫਿਰ ਜੋਬਨ ਇਦਾਂ ਹੀ ਆ, ਪੈਸਾ ਧੇਲਾ ਲਾ ਕੇ ਹੀ ਆ। ਚੰਗਾ ਭਲਾ ਇੱਥੇ ਪੰਜਾਹ ਸੱਠ ਹਜ਼ਾਰ ਰੁਪਇਆ ਬਣ ਡਿਆ ਨਿੱਕੀ ਕੰਟਰੀ 'ਚ ਉਹਦਾ, ਕੀ ਲੋੜ ਵਾ ਉੱਥੇ ਜਾਣ ਦੀ?
ਜਾਣੇ। ਉਹ ਚੱਲ ਜੇ ਵੱਡੀ ਕੰਟਰੀ 'ਚ ਜਾਊਗਾ, ਚੱਲ ਉਨੀ ਕਮਾਈ ਵੀ ਵੱਧ ਕਰੂਗਾ।
ਰੁਪਿੰਦਰ।
ਹਾਂਜੀ ਅੰਮੀ ਜੀ, ਆ ਜਾਓ।
ਪੁੱਤ, ਰੋਟੀ ਪਾਣੀ ਦਾ ਕੀ ਬਣਾਉਣਾ ਵਾ?
ਰੋਟੀ ਪਾਣੀ ਅੰਮੀ ਜੀ ਵੇਖ ਲਓ ਜੋ ਬਣਾਉਣਾ ਆ, ਮੈਂ ਥੱਲੇ ਸਾਫ ਸਫਾਈ ਕਰਕੇ ਹਟੀ ਆ, ਬਹੁਤ ਖਲਾਰਾ ਪਿਆ ਸੀ ਰਸੋਈ ਦੇ ਵਿੱਚ ਤੇ ਕਿਤੇ।
ਆਹੋ, ਤੇ ਫਿਰ ਵਿਆਹ ਸੀਗਾ ਤੇ ਵਿਆਹ ਦਾ ਕਰਕੇ ਖਲਾਰਾ ਤੇ ਪੈਣਾ ਸੀ।
ਹਾਂ, ਉਹਦਾ ਕਰਕੇ ਹੀ ਨਾ ਥੱਲੇ ਵੀ ਚਿਪ ਚਿਪ ਕਰਨ ਦੇ ਆ, ਸਾਰਾ ਪੋਚਾ ਪਾਚਾ ਲਾ ਕੇ ਤੇ ਮੈਂ ਜਦ ਸਫਾਈ ਕਰਨੀ ਆ ਇੱਕ ਵਾਰ।
ਚੱਲ ਆ ਵੇਖ, ਸਫਾਈ ਬੜੀ ਸੋਹਣੀ ਹੋ ਗਈ ਆ।
ਹਾਂਜੀ।
ਚੱਲ ਰੁਪਿੰਦਰ, ਅੜਚਣਾ ਤੇ ਬੜੀਆਂ ਪਈਆਂ, ਚੱਲ ਮਹਾਰਾਜ ਨੇ ਸਿਰੇ ਚਾੜਤਾ ਕੁਝ। ਚੱਲ ਨਾ ਤੁਹਾਡਾ ਵੀ ਦੋਵਾਂ ਜੀਆਂ ਦਾ ਧੰਨਵਾਦ ਜਿਹੜੇ ਉੱਥੇ ਗਏ ਜੇ।
ਉਹ ਨਹੀਂ ਨਹੀਂ ਅੰਮੀ ਜੀ, ਦੱਸ ਤੁਸੀਂ ਕਾਹਦਾ ਧੰਨਵਾਦ ਕਰਨ ਦੇ, ਚਲੋ ਸਾਡਾ ਫਰਜ਼ ਬਣਦਾ ਸੀ, ਅਸੀਂ ਕਰਨਾ ਸੀ।
ਉਹਨਾਂ ਦੀਆਂ ਫਰਜ਼ ਤੇ ਬਣਦਾ ਸੀ।
ਹਾਂਜੀ।
ਚੱਲ ਇਹ ਆ ਵੀ ਉਹਨਾਂ ਦੀਆਂ ਗਲਤ ਫਹਿਮੀਆਂ ਦੂਰ ਹੋ ਗਈਆਂ ਤੇ ਸਾਰੇ ਕੰਮ ਵਧੀਆ ਹੋ ਗਏ।
ਹਾਂਜੀ। ਨਹੀਂ ਨਹੀਂ, ਬੜੇ ਵਧੀਆ ਹੋ ਗਏ ਆ ਅੰਮੀ ਜੀ, ਚਲੋ ਵਿਆਹ ਵੀ ਵਧੀਆ ਵਧੀਆ ਲੰਘ ਗਿਆ ਵਾ।
ਹਨਾ, ਵਧੀਆ, ਬੜਾ ਵਧੀਆ ਹੋ ਗਿਆ। ਕੁੜੀ ਦਾ ਵੀ ਸੁਭਾਅ ਮੈਨੂੰ ਚੰਗਾ ਲੱਗਦਾ ਵਾ, ਹੈ ਨਾ, ਹਸਮੁਖ ਜਿਹੀ ਆ।
ਹਾਂ। ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਇਹਦੀ ਮੰਮੀ ਦਾ ਸੁਭਾਅ ਬੜਾ ਚੰਗਾ ਵਾ ਤੇ ਇਹਦਾ ਕੁੜੀ ਦਾ ਸੁਭਾਅ ਵੀ ਚੰਗਾ ਵਾ।
ਹਾਂ। ਆਹੋ, ਨਹੀਂ ਜੋਬਨ ਵੀ ਖੁਸ਼ ਵਾ। ਚੱਲ ਇਹ ਆ ਵੀ ਗੱਲਾਂ ਬਾਤਾਂ ਤੇ ਹੋਈਆਂ ਤੇ ਸਾਰੇ ਵਧੀਆ ਕੰਮ ਹੋ ਗਏ।
ਹਾਂ, ਨਹੀਂ ਨਹੀਂ, ਚਲੋ ਵਧੀਆ ਹੋਇਆ ਵਾ। ਹਾਂਜੀ ਹਾਂਜੀ।
ਚੱਲ ਪੁੱਤ, ਹੁਣ ਜੋਬਨ ਜਾਊਗਾ ਬਾਹਰ, ਉਹਦੇ ਪੇਪਰ ਪਾਪਰ ਤਿਆਰ ਕਰੂਗਾ, ਉਹਨੂੰ ਲੈ ਜਾਊਗਾ।
ਹਾਂਜੀ। ਹਾਂ।
ਗਾੜੀ ਇਹਨੂੰ ਕਵਾਂਗੇ ਵੀ ਲਵਲੀ ਦਾ ਵੀ ਸੋਚ, ਇਹ ਵੀ ਜਾਊਗਾ ਤੇ ਮਗਰ ਅਸੀਂ ਵੀ ਜਾਵਾਂਗੇ ਮੁੜ ਕੇ।
ਚਲੋ ਕੋਈ ਨਹੀਂ ਅੰਮੀ ਜੀ, ਜੋ ਕਿਸਮਤ 'ਚ ਹੋਇਆ ਮਿਲ ਹੀ ਜਾਣਾ ਆ।
ਹਾਂ, ਪਰ ਸੋਚਣਾ ਤੇ ਪੈਂਦਾ ਹੀ ਆ ਨਾ ਭੈਣ ਭਰਾਵਾਂ ਨੂੰ ਇੱਕ ਦੂਜੇ ਦਾ।
ਨਾ। ਹਾਂਜੀ ਹਾਂਜੀ, ਚਲੋ ਇੱਕ ਦੂਜੇ ਦੇ ਸਾਥ ਨਾਲ ਹੀ ਆ।
ਬਸ ਬਸ।
ਨਾ।
ਤੇ ਆਪ ਹੀ ਰੋਟੀ ਪਾਣੀ ਬਣਾ ਲੈਨੇ, ਲਿਆ ਮੈਂ ਤੇਰੇ ਨਾਲ ਕੰਮ ਕਰਵਾਵਾਂ, ਤੇ ਜੋਤ ਨੂੰ ਅਜੇ ਰਹਿਣ ਦੀ ਅੱਠ ਕੁ ਦਿਨ, ਹਨਾ, ਰਿਸ਼ਤੇਦਾਰਾਂ ਦੇ ਵੀ ਜਾਣਾ ਵਾ।
ਨਹੀਂ ਨਹੀਂ ਮੰਮੀ ਜੀ ਨੂੰ ਰਹਿਣ ਨਾਲ ਚੱਲ ਨਵਾਂ ਨਵਾਂ ਵਿਆਹ ਆ ਤੇ ਕੋਈ ਨਹੀਂ, ਕੰਮ ਹੀ ਕਰਨਾ ਮੁੜ ਕੇ ਸਾਰੀ ਉਮਰ ਕੀ ਕਰਨਾ ਆ।
ਆਹ, ਨਾਲੇ ਇਹੋ ਹੀ ਚਾਰ ਦਿਨ ਵਾ ਬਹਿਣ ਦੇ, ਮੁੜ ਕੇ ਤੇ ਇਹੋ ਹੀ ਕੰਮ ਕਰਨੇ ਸਾਰਾ ਦਿਨ, ਫੇਰ ਤੇ ਇੱਕ ਛੁੱਟੀ ਵੀ ਨਹੀਂ ਆਉਣੀ।
ਹਾਂਜੀ। ਹਾਂਜੀ ਹਾਂਜੀ।
ਰਾਤ ਨੂੰ ਖਾ ਪੀ ਕੇ ਸੌਣਾ ਵਾ ਤਾਂ ਸਵੇਰੇ ਉੱਠ ਕੇ ਫੇਰ ਰਸੋਈ 'ਚ ਕੰਮ ਕਰਨਾ ਪੈਣਾ, ਹਨਾ।
ਆਹੋ, ਇਹ ਤੇ ਹੈ ਹੀ ਆ। ਨਹੀਂ ਨਹੀਂ, <clears throat> ਕੋਈ ਨਹੀਂ, ਉਹਨੂੰ ਤੁਸੀਂ ਰਹਿਣ ਦਿਓ ਉੱਥੇ ਹੀ ਤੇ ਮੈਂ ਤੁਹਾਨੂੰ ਦਿੰਨੀ ਆ ਸਬਜ਼ੀ ਤੇ ਤੁਸੀਂ ਕੱਟ ਦਿਓ ਤੇ ਮੈਂ ਤੜਕਾ ਵਗੈਰਾ ਲਾ ਲੈਣੀ ਆ।
ਚੱਲ ਮੈਂ ਨੀ ਨਵੀਂ ਨਵੀਂ ਆ, ਇੱਕ ਵਾਰ ਉਹਨੂੰ ਪੁੱਛ ਲੈਣਾ ਸੀ ਵੀ ਕੀ ਖਾਣਾ ਵਾ, ਜੋ ਖਾਣਾ ਸੀ ਉਹ ਬਣਾ ਦਿੰਨੇ ਆ। ਕਿਸੇ ਵੇਲੇ ਨਾ ਬੱਚੇ ਦਾ ਮਨ ਹੋਰ ਕੋਈ ਚੀਜ਼ ਖਾਣ ਨੂੰ ਕਰਦਾ ਵਾ ਤੇ ਅਸੀਂ ਹੋਰ ਕੁਛ ਬਣਾ ਲਈਏ।
ਵੇਖ ਲਓ, ਤੁਸੀਂ ਜਾਓਗੇ ਪੁੱਛਣ ਕਿ ਜਾਂ ਮੈਂ ਪੁੱਛ ਕੇ ਆਵਾਂ ਫਿਰ?
ਨਹੀਂ, ਤੂੰ ਹੀ ਪੁੱਛ ਲਾ, ਮੈਂ ਕੀ ਪੁੱਛਾਂ, ਚੰਗਾ ਲੱਗਦਾ ਬੰਦਾ।
ਚੱਲ ਮੈਂ ਪੁੱਛ ਲੈਣੀ, ਕੋਈ ਨਹੀਂ।
ਚੱਲ ਤੁਸੀਂ ਤੇ ਹਾਣੋ ਹਾਣੀ ਜੇ, ਪੁੱਛ ਲਾ ਵੀ ਜੋਤ ਕੀ ਖਾਣਾ ਵਾ।
ਆਹੋ, ਟਾਈਮ ਵੀ ਉਤੋਂ ਕਾਫੀ ਹੋ ਗਿਆ, ਬਣਾ ਲਈਏਗਾ ਰੋਟੀ ਹਨਾ।
ਆਹ ਤੇ ਫਿਰ ਜੋ ਕਹੂਗੀ ਨਾ, ਤੇ ਲਿਆ ਮੈਨੂੰ ਪਿਆਜ਼ ਪਿਊਜ਼ ਫੜਾ ਦੇ, ਮੈਂ ਛਿੱਲ ਦਿੰਨੀ ਆ, ਕੱਟ ਦਿੰਨੀ ਆ ਤੈਨੂੰ।
ਹਾਂਜੀ। ਹਾਂਜੀ, ਚਲੋ ਮੈਂ ਦਿੰਨੀ ਆ ਫਿਰ ਤੁਹਾਨੂੰ।
ਤੇ ਜਾ ਮੇਰੀ ਧੀ ਪੁੱਛ ਲੈ, ਚੰਗਾ।
ਹਾਂਜੀ, ਮੈਂ ਪੁੱਛ ਲੈਂਦੀ। ਚੱਲ ਸਾਰੇ ਕੰਮ ਬੜੇ ਵਧੀਆ ਹੋ ਗਏ ਆ। ਇਹ ਕਿ ਹੁਣ ਮੰਮੀ ਵੀ ਖੁਸ਼ ਨੇ, ਸਾਰੇ ਜੀ ਐਂ ਖੁਸ਼ ਫਿਰਨ ਦੇ ਆ। ਤੇ ਚੱਲ ਬਾਬਾ ਜੀ ਹੁਣ ਗਾੜੀ ਨਾ ਏਦਾਂ ਹੀ ਵਧੀਆ ਵਧੀਆ ਟਾਈਮ ਲੰਘਦਾ ਜਾਵੇ ਸਾਡਾ। ਚੱਲ ਮੈਂ ਪੁੱਛ ਕੇ ਆਉਂਦੀ ਆ ਭਲਾ, ਨਾਲੇ ਵੇਖਨੀ ਭਲਾ ਕੀ ਕਰਨ ਦੀ ਆ।
ਜੋਤ,
ਹਾਂਜੀ।
ਕਰ ਲਿਆ ਕੰਮ ਸਾਰਾ?
ਹਾਂਜੀ।
ਕੰਮ ਰਹਿਣ ਦੇਣਾ ਸੀਗਾ, ਮੰਮੀ ਹੁਣਾਂ ਕਰ ਲੈਣਾ ਸੀ ਆਪੇ।
ਕੋਈ ਨਹੀਂ, ਆਪਣੇ ਕਮਰੇ ਦੀ ਸਾਫ਼ ਸਫਾਈ ਹੀ ਉਦਾਂ ਕਿਹੜਾ ਮੰਮੀ ਹੁਣੀ ਕਰਨ ਦਿੰਦੇ ਆ।
ਉਹ ਚੱਲ ਮੁੜ ਕੇ ਕਰਨਾ ਹੀ ਆ ਸਾਰੀ ਉਮਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਵਿਹਲਿਆਂ ਕਿਹੜਾ ਟਾਈਮ ਪਾਸ ਹੁੰਦਾ ਆ।
ਤੇ ਉਹ ਪਿੰਡ ਵੱਲੋਂ ਜਾਣ ਵੱਲੋਂ ਕਹਿਣ ਡੇ ਸੀ ਇੱਥੇ ਜਾਣਾ ਵਾ।
ਹਾਂਜੀ, ਮੰਮੀ ਹੁਣੀ ਕਹਿਣ ਤੇ ਡੇ ਸੀ ਵੀ ਮਾਰ ਜੋ ਫੇਰਾ ਹੁਣ, ਤੇ ਮੰਮੀ ਹੁਣਾਂ ਨੂੰ ਪੁੱਛ ਲੈਂਦੇ ਆ, ਜੇ ਕਹਿੰਦੇ ਤੇ ਅੱਜ ਹੋਵਨੇ ਆ, ਨਹੀਂ ਤੇ ਕੱਲ ਹੋਵਾਂਗੇ।
ਹੂੰ। ਆਹੋ ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਹੋ ਆਉਂਦੇ ਆ ਨਾ ਤੇ ਮੁੜ ਕੇ ਫਿਰ ਸਾਜਣ ਜਾਵਾਂਗੇ ਇਕੱਠੇ।
ਹਾਂਜੀ। ਹਾਂਜੀ ਹਾਂਜੀ, ਮੰਮੀ ਵੀ ਕਹਿੰਦੇ ਸੀ ਵੀ ਆ ਜਾਓ ਇੱਕ ਵਾਰੀ, ਨਾਲੇ ਮਿਲ ਗਿਲ ਜਾਓ ਤੇ ਨਾਲੇ ਫੇਰਾ ਮਾਰ ਜਾਓ।
ਅੱਛਾ ਮੇਰੀ ਗੱਲ ਸੁਣ, ਮੈਂ ਨਾ ਇੱਕ ਗੱਲ ਕਰਨੀ ਆ, ਪਤਾ ਨਹੀਂ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ।
ਹਾਂਜੀ। ਹਾਂਜੀ, ਦੱਸੋ।
ਜਦੋਂ ਵਿਆਹ ਤੋਂ ਪਹਿਲਾਂ ਫੋਨ ਆਇਆ ਸੀਗਾ ਤੁਹਾਡੇ ਘਰ, ਕਿਹਦਾ ਆਇਆ ਸੀਗਾ ਉਦੋਂ?
ਮੈਨੂੰ ਨਹੀਂ ਪਤਾ, ਡੈਡ ਜੀ ਸਾਰੀਆਂ ਗੱਲਾਂ ਨਹੀਂ ਸਾਨੂੰ ਦੱਸਦੇ ਹੁੰਦੇ। ਉਹਨਾਂ ਨੇ ਸਿਰਫ ਉਹੀ ਗੱਲ ਦੱਸਣੀ ਆ ਜਿਹੜੀ ਸਾਡੇ ਵਾਸਤੇ ਚੰਗੀ ਆ। ਉਹ ਨਹੀਂ ਚਾਹੁੰਦੇ ਕਿ ਬੱਚਿਆਂ ਤੇ ਗਲਤ ਅਸਰ ਪਵੇ। ਇਹ ਵੀ ਗੱਲ ਮੰਮੀ ਜੀ ਹੁਣਾਂ ਨੇ ਮੈਨੂੰ ਟੈਨਸ਼ਨ ਜੀ ਆ ਕੇ ਦੱਸਤੀ ਆ। ਡੈਡ ਜੀ ਹੁਣਾਂ ਨੇ ਮਨਾ ਕੀਤਾ ਸੀ ਵੀ ਤੂੰ ਇਹ ਗੱਲ ਜੋਤ ਨਾਲ ਨਹੀਂ ਕਰਨੀ।
ਮੈਂ ਸੋਚਣ ਡਿਆ ਸੀਗਾ ਵੀ ਕਿਹੜਾ ਬੰਦਾ ਵਾ ਜਿਹੜਾ ਹੱਥੋਂ ਤੱਕ ਪਹੁੰਚਾ ਵਾ, ਤੇ ਜੇ ਮੰਨ ਲਓ ਕੱਲ ਨੂੰ ਸਾਡੇ ਲੁੱਤੀ ਲਾਈ ਆ ਰਿਸ਼ਤੇ 'ਚ, ਤੇ ਅੱਜ ਫੇਰ ਨਾ ਕੋਈ ਕੰਮ ਖਰਾਬ ਕਰੇ ਜਾਂ ਗਾਂਹ ਨਾ ਕਰੇ ਕੋਈ ਕੰਮ ਖਰਾਬ।
ਚਲੋ ਕੋਈ ਗੱਲ ਨਹੀਂ, ਜੋ ਵੀ ਹੋਣਾ ਸੀ ਉਹ ਤੇ ਹੋ ਗਿਆ ਵਾ। ਬਾਕੀ ਰੁਪਿੰਦਰ ਦੀਦੀ ਹੁਣਾਂ ਨੇ ਜਾ ਕੇ ਜੋ ਜੋ ਦੱਸਿਆ ਨਾ, ਮੰਮੀ ਜੀ ਹੁਣੀ ਆਪਣੀ ਗਲਤੀ ਮੰਨਦੇ ਆ। ਗਲਤੀ ਵੀ ਕੀ ਆ, ਤੁਹਾਨੂੰ ਪਤਾ ਹੀ ਆ, ਜਦੋਂ ਕਿਸੇ ਦੇ ਘਰ ਏਡੀ ਵੱਡੀ ਗੱਲ ਹੋ ਜੇ ਫਿਰ ਗੁੱਸਾ ਤੇ ਆਉਂਦਾ ਹੀ ਆ।
ਉਹ ਨਹੀਂ ਗੱਲ ਤੇ ਠੀਕ ਵਾ, ਹੁਣ ਮੰਨ ਲਓ ਸਾਨੂੰ ਹੀ ਕੋਈ ਗ- ਕਹਿੰਦਾ ਇਦਾਂ ਕੁਛ, ਤੇ ਅਸੀਂ ਵੀ ਤੇ ਕੁਛ ਨਾ ਕੁਛ ਕਰਨਾ ਹੀ ਸੀਗਾ।
ਨਹੀਂ ਚਲੋ, ਪਿੱਛੇ ਜੋ ਵੀ ਹੋ ਗਿਆ ਬੜਾ ਵਧੀਆ ਹੋ ਗਿਆ। ਗਾਂਹ ਜਦੋਂ ਹੋਊਗਾ ਵੇਖੀ ਜਾਊਗੀ, ਕੀ ਪਤਾ ਕਿਹੜੀ ਗੱਲ ਹੀ ਜਾਂ ਕਿਸੇ ਨੂੰ ਹੀ ਨਹੀਂ ਗਲਤਫਹਿਮੀ ਹੋ ਗਈ ਹਨਾ।
ਆਹੋ ਇਹ ਤਾਂ ਗੱਲ ਹੈਗੀ।
ਤੇ ਬਾਕੀ ਇਹ ਆ ਵੀ ਡੈਡ ਜੀ ਹੁਣਾਂ ਚਲੋ ਗੱਲਬਾਤ ਸੁਣ ਲਈ ਆ, ਇਹ ਬੜੀ ਵੱਡੀ ਗੱਲ ਆ। ਨਹੀਂ ਤੇ ਮੈਨੂੰ ਤੇ ਇਹੀ ਡਰ ਸੀ ਵੀ ਜਿੰਨੇ ਗੁੱਸੇ 'ਚ ਉਹ ਹੈਗੇ ਆ, ਜੇ ਗੱਲਬਾਤ ਨਾ ਸੁਣੀ, ਕੋਈ ਗੱਲਬਾਤ ਹੋ ਗਈ ਤੇ ਸਾਰਾ ਕੁਝ ਸਹੀ ਹੁੰਦਿਆਂ ਹੁੰਦਿਆਂ ਵੀ ਗਲਤ ਹੋ ਜਾਣਾ ਵਾ।
ਹੂੰ। ਚਲੋ ਕੋਈ ਗੱਲ ਨਹੀਂ, ਤੁਸੀਂ ਇਦਾਂ ਕਰੋ, ਮੰਮੀ ਹੁਣੇ ਨਾਲ ਦੇ ਕਮਰੇ 'ਚ ਹੀ ਆ, ਤੇ ਤੁਸੀਂ ਜਾ ਕੇ ਉਹਨਾਂ ਨੂੰ ਦੱਸ ਦਿਓ ਵੀ ਅਸੀਂ ਪਿੰਡ ਜਾਣਾ ਵਾ, ਤੇ ਨਾਲੇ ਉਹਨਾਂ ਲਾਗੇ ਬਹਿ ਜਾਓ ਘੜੀ, ਤੇ ਮੈਂ ਡੈਡੀ ਨਾਲ ਗੱਲ ਕਰ ਲਾਂ।
ਠੀਕ। ਕੋਈ ਨਹੀਂ, ਮੈਂ ਦੱਸ।
ਠੀਕ ਹੈ।
ਪਿੰਦਰ ਪੁੱਤ, ਮਿੱਠੇ ਚੌਲ ਹੀ ਬਣਾ ਲਾ ਚੱਲ, ਤੇ ਨਾਲ ਨਾ ਬੂਰ ਪਾ ਕੇ ਤੇ ਦਹੀਂ ਬਣਾ ਲੈਨੇ ਆ, ਤੇ ਸਬਜ਼ੀਆਂ ਤੇ ਕਿੰਨੀਆਂ ਵਧੀਆ ਵਾ, ਉਹ ਬਣਾ ਲੈਨੇ ਕੋਈ ਹਨਾ।
ਹਾਂਜੀ। ਹਾਂਜੀ, ਉਹੀ ਬਣਾ ਲੈਨੇ ਆ।
ਮੰਮੀ ਜੀ,
ਆ ਜਾ ਪੁੱਤ। ਕੁਛ ਨਹੀਂ, ਰੋਟੀ ਦੀ ਤਿਆਰੀ ਕਰਨ ਡਏ ਆ, ਮੈਂ ਬਣਾ ਲਈ।
ਲਿਆਓ ਮੈਂ ਕੁਛ ਕੰਮ ਕਰਾ ਦਾਂ।
ਉਹ ਨਹੀਂ ਪੁੱਤ, ਕੋਈ ਗੱਲ ਨਹੀਂ, ਸਾਰੀ ਉਮਰ ਕੰਮ ਹੀ ਕਰਨੇ ਆ, ਇਹੋ ਹੀ ਚਾਰ ਦਿਨ ਵਾ ਵਿਹਲੇ ਬਹਿਣ ਦੇ।
ਨਹੀਂ ਮੰਮੀ ਜੀ, ਤੁਸੀਂ ਮੈਨੂੰ ਕੰਮ ਦੱਸਿਆ ਕਰੋ, ਮੇਰਾ ਟਾਈਮ ਪਾਸ ਨਹੀਂ ਹੁੰਦਾ।
ਕੋਈ ਗੱਲ ਨਹੀਂ, ਕੰਮ ਤੈਨੂੰ ਦੱਸ ਦਾਂਗੇ, ਥੋੜੇ ਦਿਨ ਆ, ਮੈਂ ਕਿਹਾ ਅੱਠ ਕੁ ਦਿਨ ਤੇ ਕੱਢ ਤੂੰ, ਕੋਈ ਗੱਲ ਨਹੀਂ। ਕੋਈ ਭੈਣ ਭਰਾ ਆ ਜਾਂਦਾ ਬਾਹਰੋਂ।
ਹੋਰ ਦੀਦੀ?
ਹਾਂ ਵਧੀਆ ਜੋਤ।
ਪੁੱਤ, ਕੋਈ ਭੈਣ ਭਰਾ ਹੀ ਵੇਖਣ ਆ ਜਾਂਦਾ ਵਾ, ਫਿਰ ਉਹ ਕੀ ਕਹੂਗਾ ਵੀ ਵਹੁਟੀ ਨੂੰ ਕੰਮ ਤੇ ਲਾ ਵੀ ਲਿਆ, ਨਾਲੇ ਸਾਰੀ ਉਮਰ ਇਹੋ ਹੀ ਕੰਮ ਕਰਨੇ ਮੁੜ ਕੇ।
ਚਲੋ ਕੋਈ ਨਹੀਂ ਮੰਮੀ ਜੀ। ਹੋਰ ਦੀਦੀ, ਤੁਸੀਂ ਦੱਸੋ ਗੱਲਾਂ ਬਾਤਾਂ।
ਬਸ ਵਧੀਆ ਜੋਤ, ਠੀਕ ਆ। ਆਇਆ ਪਿੰਡੋਂ ਫੋਨ?
ਹਾਂਜੀ ਹਾਂਜੀ, ਪਿੰਡੋਂ ਫੋਨ ਆਇਆ ਸੀ। ਨਾਲੇ ਮੰਮੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਅੱਛਾ।
ਪਿੰਡੋਂ ਮੰਮੀ ਹੁਣੀ ਫੋਨ ਕਰਨ ਦੇ ਸੀ ਤੇ ਮੈਂ ਇਹਨਾਂ ਨਾਲ ਸਲਾਹ ਕੀਤੀ, ਮੰਮੀ ਕਹਿੰਦੇ ਵੀ ਇੱਕ ਵਾਰੀ ਫੇਰਾ ਮਾਰ ਜਾਓ।
ਤੇ ਕੋਈ ਗੱਲ ਨਹੀਂ, ਚਲ ਜਾਓ ਤੁਸੀਂ ਸ਼ਾਮਾਂ ਨੂੰ ਤੇ ਰਾਤ ਰਿਹੋ ਤੇ ਅਗਲੇ ਦਿਨ ਆ ਜਿਓ।
ਨਹੀਂ ਨਹੀਂ ਮੰਮੀ ਜੀ, ਰਾਤ ਕਿੱਥੇ ਰਹਿਣਾ ਵਾ, ਅਸੀਂ ਦਿਨੇ ਦਿਨੇ ਜਾਵਾਂਗੇ। ਇੱਕ ਵਾਰੀ ਹੁਣ ਹੋਮਨੇ ਆ, ਥੋੜੇ ਕੁ ਦਿਨਾਂ ਨੂੰ ਫਿਰ ਸਾਰੇ ਜਣੇ ਚੱਲਾਂਗੇ।
ਚਲੋ ਵੇਖ ਲਓ, ਤੁਹਾਡੀ ਮਰਜ਼ੀ ਆ। ਮੈਂ ਕਿਹਾ ਚੱਲ ਤੁਹਾਡੇ ਮੰਮੀ ਹੁਣੀ ਵੀ ਕਹਿਣਗੇ ਵੀ ਸਾਜ ਨਹੀਂ ਫੇਰਾ ਮਾਰ ਕੇ ਚਲ ਗਏ ਆ ਤੇ ਰਾਤ ਰਹਿ ਆਉਂਦੇ।
ਨਹੀਂ ਮੰਮੀ ਜੀ, ਅਜੇ ਇੱਥੇ ਵੀ ਨਵਾਂ ਨਵਾਂ ਵਾ, ਇੱਥੇ ਵੀ ਮੇਰਾ ਜੀ ਲੱਗ ਜਾਂਦਾ ਵਾ। ਨਾ ਜੀ ਲੱਗੇ ਫਿਰ ਤੇ ਬੰਦਾ ਖਿੱਚ ਕਰੇ ਵੀ ਮੈਂ ਪਿੱਛੇ ਜਾਣਾ ਵਾ, ਤੇ ਅਜੇ ਮੇਰਾ ਜੀ ਲੱਗਾ ਵਾ ਤੇ ਕੋਈ ਗੱਲ ਨਹੀਂ, ਤੁਸੀਂ ਕਿਹੜਾ ਮੈਨੂੰ ਰੋਕਣਾ ਵਾ। ਜਦੋਂ ਮੇਰਾ ਜੀ ਕਰਨਾ ਮੈਂ ਚੱਲ ਜਾਣਾ ਤੁਹਾਨੂੰ ਪੁੱਛ ਕੇ।
ਨਹੀਂ ਪੁੱਤ, ਇਦਾਂ ਦੀ ਗੱਲ ਤਾਂ ਕੋਈ ਨਹੀਂ ਗੀ।
ਚੱਲ ਵੇਖ ਲਓ ਮੰਮੀ, ਕੋਈ ਗੱਲ ਨਹੀਂ, ਜਦੋਂ ਨਾ ਨਹੀਂ ਮਨ ਤੇ ਕੋਈ ਨਹੀਂ, ਫੇਰ ਕਿਸੇ ਦਿਨ ਚੱਲ ਜਾਣਗੇ, ਫੇਰ ਰਾਤ ਰਹਿ ਆਉਣਗੇ ਹਨਾ।
ਚਲੋ ਵੇਖ ਲਓ। ਹਾਂ, ਚਲੋ ਵੇਖ ਲਓ, ਤੁਸੀਂ ਦੋਵੇਂ ਜਣੇ ਕਰ ਲਓ ਸਲਾਹ ਜਿੱਦਾਂ ਵੀ ਕਰਨੀ ਆ, ਅੱਜ ਜਾਣਾ ਵਾ ਕਿ ਕੱਲ੍ਹ ਨੂੰ ਜਾਣਾ ਵਾ, ਜਾ ਕੇ ਹੋ ਆਓ।
ਹਾਂਜੀ।
ਮੇਰਾ ਤਾਂ ਇਰਾਦਾ ਸੀ ਅੰਮੀ ਜੀ ਹੋ ਹੀ ਆਉਂਦੇ, ਕਿਉਂ ਵੀ ਚਾਰ ਪੰਜ ਦਿਨ ਤੇ ਅੱਗੇ ਹੋ ਗਏ ਨੇ, ਤੇ ਫਿਰ ਆਪਾਂ ਆਉਂਦੇ ਇੱਕ ਵਾਰ ਤੇ ਫਿਰ ਚਲੋ ਵਧੀਆ ਸੀ ਨਾ।
ਚਲ ਕੋਈ ਨਹੀਂ, ਚੱਲ ਜਾਣ। ਜੇ ਅੱਜ ਜਾਣਾ ਵਾ ਤੇ ਚੱਲ ਜਾਓ, ਫਿਰ ਟਾਈਮ ਨਾਲ ਜਾਂਦੇ ਹੋ ਪੁੱਤ।
ਆ ਤਿਆਰ ਤੇ ਹੋਏ ਹੀ ਨੇ।
ਕੋਈ ਨਹੀਂ ਮੰਮੀ ਜੀ, ਅਸੀਂ ਚੱਲ ਜਾਂਦੇ ਹਾਂ। ਤੇ ਤੁਸੀਂ ਇਦਾਂ ਕਰਿਆ ਕਰੋ, ਤੁਸੀਂ ਕੰਮ ਰਹਿਣ ਦਿਆ ਕਰੋ, ਮੈਨੂੰ ਦੱਸ ਦਿਆ ਕਰੋ, ਮੈਂ ਦੀਦੀ ਨਾਲ ਕਰਾ ਦਿਆ ਕਰੂੰਗੀ।
ਵੇਖ ਜੋਤ, ਤੁਸੀਂ ਦੋਵੇਂ ਭੈਣਾਂ ਜੀ ਤੇ ਹੁਣ ਕੰਮ ਤੁਸੀਂ ਕਰਿਆ ਕਰਨਾ ਵਾ। ਮੈਂ ਤਾਂ ਉਤਲਾ ਕੁਤਲਾ ਕਦੀ ਤੁਹਾਨੂੰ ਪਿਆਜ਼ ਕੱਟਤਾ, ਕਦੀ ਹੋਰ ਕੋਈ ਕੰਮ ਕਰ ਲਿਆ, ਤੇ ਬਾਕੀ ਸਾਰੇ ਕੰਮ ਤੁਸੀਂ ਆਪ ਹੀ ਕਰਨੇ ਆ। ਤੇ ਦੂਜੀ ਗੱਲ ਇਹ ਆ ਵੀ ਦੋਵਾਂ ਜਾਣੀਆਂ ਨੇ ਭੈਣਾਂ ਭੈਣਾਂ ਬਣ ਕੇ ਰਹਿਣਾ ਵਾ, ਕਿਸੇ ਨੂੰ ਬਾਹਰ ਮਹਿਸੂਸ ਨਾ ਹੋਵੇ ਵੀ ਇਹ ਦਰਾਣੀ ਜਠਾਣੀ ਆ ਕਿ ਭੈਣਾਂ ਭੈਣਾਂ ਵਾ।
ਕੋਈ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਜਿੱਦਾਂ ਕਹੋਗੇ ਆਪਾਂ ਉੱਦਾਂ ਹੀ ਕਰ ਲਿਆ ਕਰਨਾ।
ਬਾਕੀ ਪੁੱਤ ਇਹ ਦੱਸ ਵੀ ਤੈਨੂੰ ਸਾਡਾ ਘਰ ਪਰਿਵਾਰ ਕਿੱਦਾਂ ਦਾ ਲੱਗਾ, ਤੇਰਾ ਜੀਅ ਲੱਗਾ ਵਾ?
ਮੰਮੀ ਜੀ ਸਾਰੇ ਹੀ ਬੜੇ ਵਧੀਆ ਵਾ, ਸਾਰੇ ਮੈਨੂੰ ਬੜਾ ਪਿਆਰ ਕਰਦੇ ਆ ਤੇ ਜੀ ਵੀ ਮੇਰਾ ਲੱਗ ਗਿਆ।
ਚੱਲ ਵਧੀਆ ਗੱਲ ਵਾ। ਬਾਕੀ ਕਿਸੇ ਚੀਜ਼ ਦੀ ਲੋੜ ਹੋਵੇ, ਜਿੱਥੋਂ ਕਿਸੇ ਕੰਮ ਦਾ ਨਾ ਪਤਾ ਲੱਗੇ, ਚੱਲ ਮੈਨੂੰ ਨਹੀਂ ਪੁੱਛਣਾ ਤੇ ਆਪਣੀ ਭੈਣ ਨੂੰ ਪੁੱਛ ਲਿਆ ਕਰ।
ਕੋਈ ਨਹੀਂ ਮੰਮੀ ਜੀ, ਮੈਂ ਦੀਦੀ ਨੂੰ ਹਰ ਗੱਲ ਪੁੱਛ ਲਿਆ ਕਰੂੰਗੀ, ਫਿਰ ਕੀ ਇਹਨਾਂ ਤੋਂ ਹੀ ਪੁੱਛਣਾ ਵਾ।
ਹਾਂ।
ਉਹ ਕੋਈ ਨਹੀਂ ਅੰਮੀ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਰਲ ਮਿਲ ਕੇ ਨਾ ਸਾਰਾ ਕੰਮ ਕਰ ਲਿਆ ਕਰਨਾ, ਵੇਖਿਓ ਤੁਹਾਨੂੰ ਪਤਾ ਨਹੀਂ ਲੱਗਿਆ ਕਰਨਾ।
ਨਹੀਂ ਪੁੱਤ, ਮੈਂ ਵੀ ਇਹੋ ਗੱਲ ਹੀ ਚਾਹੁੰਦੀ ਆ।
ਹਾਂਜੀ।
ਨਵੇਂ ਘਰ ਜਦੋਂ ਆਈਏ ਨਾ, ਉਦੋਂ ਪਤਾ ਨਹੀਂ ਹੁੰਦਾ ਵੀ ਲੂਣ ਕਿੰਨਾ ਕੁ ਖਾਂਦੇ ਆ, ਮਿਰਚ ਕਿੰਨੀ ਕੁ ਖਾਂਦੇ ਆ, ਹਨਾ।
ਨਹੀਂ ਨਹੀਂ, ਉਹ ਚਲੋ ਅੰਮੀ ਜੀ ਹੁੰਦਾ ਹੀ ਆ, ਥੋੜੇ ਕੁ ਦਿਨ ਹੁੰਦਾ ਹੀ ਆ।
ਫਿਰ ਝੱਕਦੇ ਝੱਕਦੇ ਕੰਮ ਕਰੀਦਾ ਵਾ। ਤੇ ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਗੀ। ਤੇਰੇ ਡੈਡੀ ਦਾ ਵੀ ਸੁਭਾਅ ਇਹ ਨਹੀਂ ਵੀ ਕਾਹਲੇ ਪੈ ਜਾਣਾ ਵੀ ਆ ਕੀ ਬਣਾਇਆ, ਕੀ ਕੀਤਾ ਵਾ। ਠੀਕ ਆ ਨਾ? ਤੇ ਐਂ ਪਿਆਰ ਨਾਲ ਕੰਮ ਕਰਨਾ ਤੁਸੀਂ ਦੋਵਾਂ ਭੈਣਾਂ ਨੇ।
ਕੋਈ ਨਹੀਂ ਮੰਮੀ ਜੀ। ਤੇ ਅਸੀਂ ਕਿੱਦਾਂ ਹੋਈਏ ਹੁਣ?
ਹੋ ਆਓ, ਕੋਈ ਨਹੀਂ, ਜਾਓ ਤੁਸੀਂ ਹੋ ਆਓ।
ਠੀਕ ਜੀ ਮੰਮੀ ਜੀ, ਹੈ ਫਿਰ ਠੀਕ ਹੈ ਦੀਦੀ, ਆਪਾਂ ਆ ਗਏ।
ਹਾਂਜੀ ਹਾਂਜੀ, ਕੋਈ ਨਹੀਂ, ਜਾਓ ਹੋ ਆਓ।
ਤੇ ਟਾਈਮ ਨਾਲ ਆ ਜਾਇਓ ਪੁੱਤ, ਫਿਰ ਹਨੇਰਾ ਨਾ ਕਰਿਓ।
ਨਹੀਂ ਨਹੀਂ ਮੰਮੀ ਜੀ, ਟਾਈਮ ਨਹੀਂ ਆ ਜਾਣਾ।
ਤੇ ਜਦੋਂ ਹਾਂ ਲਾਈਟਾਂ ਜਗਦੀਆਂ ਫਿਰ ਗਾੜੀ ਕੁਝ ਲੱਭਦਾ ਨੀਗਾ।
ਹਾਂਜੀ।
ਚੱਲ ਰੁਪਿੰਦਰ, ਇਹ ਵੀ ਨਾ ਇੱਕ ਵਾਰ ਫੇਰਾ ਪਾ ਆਉਣਗੇ, ਵਧੀਆ ਗੱਲ ਵਾ, ਹਨਾ।
ਮੰਮੀ ਜੀ, ਮੈਂ ਤਾਂ ਹੀ ਤੁਹਾਨੂੰ ਕਹਿਣ ਦੀ ਆ ਨਾ ਵੀ ਚੱਲ ਜੇ ਹੁਣ ਅੱਜ ਨਾ ਵੀ ਰਾਤ ਰਹਿਣਗੇ ਨਾ, ਕੋਈ ਨਹੀਂ, ਫਿਰ ਕਿਸੇ ਦਿਨ ਚੱਲ ਜਾਣਗੇ, ਤੇ ਫਿਰ ਭਾਵੇਂ ਇੱਕ ਦੀ ਬਜਾਏ ਦੋ ਰਾਤਾਂ ਵੀ ਲਾਉਣ, ਕੋਈ ਗੱਲ ਨਹੀਂ ਆ।
ਆਹ ਆਹ ਮੈਂ ਸਗੋਂ ਇਹਨੂੰ ਕਹਿੰਦੀ ਵੀ ਖਾਣ ਪੀਣ ਨੂੰ ਲੈ ਜਾਇਓ ਕੁਛ, ਇੱਕ ਤੇ ਡੱਬਾ ਲੈ ਜਿਓ ਤੇ ਨਾਲ ਫਰੂਟ ਲੈ ਜਾਇਓ, ਪਹਿਲੀ ਵਾਰ ਜਾਣਾ ਵਾ।
ਕੋਈ ਨਹੀਂ, ਹਾਲੇ ਉਹ ਜੋਬਨ ਤਿਆਰ ਹੁੰਦਾ ਹੀ ਹੋਣਾ ਵਾ।
ਆਹੋ।
ਆ ਤੇ ਕੋਈ ਨਹੀਂ, ਜਾਓ ਤੁਸੀਂ ਉਹਨਾਂ ਵੱਲ ਤੇ ਨਾਲੇ ਕਹਿ ਤੇ ਨਾਲੇ ਥੋੜੇ ਬਹੁਤੇ ਪੈਸੇ ਦੇ ਆਓ ਉਹਨਾਂ ਨੂੰ ਹਨਾ, ਕਿਉਂਕਿ ਪਰਸ ਦੇ ਵਿੱਚ ਥੋੜੇ ਜਿਹੇ ਪੈਸੇ ਫਿਰ ਵੀ ਇਹਨਾਂ ਨਿਆਣਾ ਨਿਉਣਾ ਘਰ ਕੋਈ ਹੁੰਦਾ ਵਾ ਤੇ ਆਂਢ ਗੁਆਂਢੋਂ ਤਾਂ ਦੇਣਾ ਹੀ ਪੈ ਜਾਂਦਾ ਹਨਾ।
ਕੋਈ ਨਹੀਂ, ਮੈਂ ਦੇ ਦਿੰਦੀ ਆ, ਪੁੱਛ ਲੈਂਦੀ ਜੋਬਨ ਨੂੰ ਵੀ ਕਿੰਨੇ ਕੁ ਚਾਹੀਦੇ ਆ। ਹਾਂ, ਨਹੀਂ ਕੋਈ ਨਹੀਂ, ਮੈਂ ਦਿੰਦੀ ਆ।
ਹਾਂ,
ਤੇ ਚੱਲ ਆ ਫਿਰ ਕਰ ਲਈਏ ਆਪਾਂ ਰੋਟੀ ਪਾਣੀ ਦਾ ਹੈਂ।
ਮੈਂ ਕਰਨੀ ਆ, ਤੁਸੀਂ ਤੇ ਤੁਸੀਂ ਤੋਰੋ ਇਹਨਾਂ ਨੂੰ, ਮੈਂ ਕਰਦੀ ਆ।
ਆ ਲੈ ਫੜ। ਚੱਲ।
ਚੱਲ ਇੱਦਾਂ ਕਰਦੀ ਆ ਵੀ ਮੈਂ ਬਣਾ ਲੈਂਦੀ ਆ ਸਬਜ਼ੀ ਭਾਜੀ, ਸਾਰਾ ਕਰ ਲੈਂਦੀ ਆ। ਇਹ ਆ ਚੱਲ ਵੀ ਪਿੰਡੋਂ ਹੋਣਗੇ, ਚੱਲ ਵਧੀਆ ਵਾ, ਨਾਲੇ ਕਿੰਨੇ ਦਿਨ ਹੋ ਗਏ ਆ, ਫੇਰ ਐਵੇਂ ਹਨਾ ਕੋਈ ਸੋਚੂਗਾ ਵੀ ਹਾਲੇ ਤੱਕ ਲੈ ਵੀ ਆਏ ਨਹੀਂ ਆ, ਵਿਆਹ ਤੋਂ ਬਾਅਦ ਪਹਿਲੀ ਵਾਰ ਆਉਣਾ ਸੀ। ਚੱਲ ਚੰਗਾ ਵਾ, ਹੋ ਆਉਣਗੇ।
ਹਾਂਜੀ ਹਾਂਜੀ ਭਾਜੀ, ਤੁਸੀਂ ਕਰ ਦਿਓ ਫੋਨ ਤੇ ਫਿਰ ਚੱਲ ਫਿਰਾਂਗੇ। ਹਾਂ ਹਾਂ, ਚਲੋ ਠੀਕ ਆ ਭਾਜੀ, ਚੰਗਾ ਜੀ, ਓਕੇ।
ਡੈਡੀ ਚੱਲੇ ਕਿਤੇ?
ਉਹ ਯਾਰ ਲਾਡੀ ਦਾ ਫੋਨ ਆਉਣ ਡਿਆ, ਜਾਣਾ ਸੀ ਕਿਤੇ।
ਅੱਛਾ ਅੱਛਾ, ਉਹ ਨਾ ਪਿੰਡੋਂ ਡਿਆ ਸੀ ਫੋਨ ਆਉਣਾ, ਜੋਤ ਦੇ ਪਿੰਡੋਂ।
ਅੱਛਾ।
ਤੇ ਉਹ ਮੰਮੀ ਹੁਣੇ ਕਹਿਣ ਡੇ, ਕਹਿੰਦੇ ਤੁਸੀਂ ਅੱਜ ਫੇਰਾ ਮਾਰ ਜਾਓ ਤੇ ਆਪਾਂ ਹੋਈ ਉਧਰੋਂ ਸ਼ਾਮਾਂ ਤੱਕ ਉਦਾਂ ਹੀ ਆ ਹੀ ਜਾਣਾ ਵਾ।
ਤੇ ਮਾਰੋ ਚੱਕਰ। ਚਲੋ ਕੋਈ ਗੱਲ ਨਹੀਂ, ਤੇ ਪੈਸਾ ਤੇ ਲੈ ਕੋਲ।
ਆ ਪੈਸੇ ਤੇ ਹੈਗੇ ਮੇਰੇ ਕੋਲ, ਪੈਸੇ ਹੈਗੇ ਆ। ਮੈਂ ਉਦਾਂ ਦੱਸਣ ਆਇਆ, ਮੈਂ ਕਿਹਾ ਵੀ ਆਪਾਂ ਜਾਣਾ ਵਾ ਉਧਰ।
ਚਲੋ ਮਾਰੋ, ਕੋਈ ਗੱਲ ਨਹੀਂ।
ਇੱਕ ਗੱਲ ਹੋਰ ਕਰਨੀ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਉਧਰ ਹੁਣ ਦੁਬਈ ਦਾ ਲਾਇਸੈਂਸ ਤੇ ਮੇਰੇ ਕੋਲ ਹੈਗਾ ਹੀ ਆ, ਤੇ ਮੇਰਾ ਇਹ ਇਰਾਦਾ ਵਾ ਵੀ ਜੇ ਅਸੀਂ ਹੁਣ ਅੱਗੇ ਕੰਮ ਕਿਸੇ ਵੱਡੀ ਕੰਟਰੀ ਦਾ ਬਣਾ ਲਈਏ ਤੇ
ਹਾਂਜੀ। ਕੋਈ ਨਹੀਂ ਪੁੱਤ, ਬਣਾਓ ਤੁਸੀਂ।
ਇਹ ਆ ਵੀ ਪੈਸੇ ਚਾਰ ਲੱਗ ਜਾਣੇ ਆ।
ਪੁੱਤ ਵੇ, ਸਾਨੂੰ ਤੇ ਬਾਤ ਦਾ ਹੁਣ ਪਤਾ ਪੁਤਾ ਕੋਈ ਨਹੀਂ, ਤੇ ਪੈਸਿਆਂ ਦੀ ਪਰਵਾਹ ਨਾ ਕਰੀ, ਪੈਸੇ ਲਾ ਦਾਂਗੇ।
ਲਵਲੀ ਵੀਰ ਨਾਲ ਇੱਕ ਵਾਰੀ ਸਲਾਹ ਕਰ ਲੈਂਦਾ ਵਾ, ਹਨਾ, ਭਾਵੇਂ ਜਿੱਦਾਂ ਮਰਜ਼ੀ ਵੀ ਆ, ਚਲੋ ਉਹਦਾ ਵੀ ਘਰ ਚੋਂ ਨਹੀਂ ਹੱਕ ਵਾ, ਹਨਾ, ਤੇ ਇੱਕ ਵਾਰੀ ਉਹਦੇ ਨਾਲ ਸਲਾਹ ਕਰ ਲੈਂਦਾ ਵਾ ਤੇ ਫਿਰ ਅਸੀਂ ਪਿੰਡ ਚੱਲ ਜਾਣਾ।
ਕਰ ਲਾ ਸਲਾਹ, ਕੀ ਕਹਿੰਦਾ ਭਲਾ। ਆਹੋ, ਹੱਕ ਤੇ ਉਹਦਾ ਵੀ ਪੂਰਾ ਵਾ। ਚੱਲ ਇੱਦਾਂ ਕਰ ਲਓ ਫਿਰ।
ਠੀਕ ਆ, ਆ ਗਏ ਆਪਾਂ, ਹੋ ਗਏ ਫਿਰ।
ਹਾਂ ਚਲੋ ਠੀਕ ਆ।
ਜੋਬਨ ਪੁੱਤ ਹੋ ਗਏ ਤਿਆਰ?
ਹਾਂਜੀ ਮੈਮ। ਹਾਂਜੀ ਹੋ ਗਏ ਬਸ।
ਤੇ ਪੈਸੇ ਹੈਗੇ ਆ ਕਿ ਦਵਾਂ ਮੈਂ?
ਨਹੀਂ ਪੈਸੇ ਤੇ ਮੇਰੇ ਕੋਲ ਹੈਗੇ ਆ, ਡੈਡੀ ਵੀ ਪੁੱਛਣ ਡੇ ਸੀਗੇ ਤੇ ਪੈਸੇ ਹੈਗੇ ਮੇਰੇ ਕੋਲ, ਕੋਈ ਗੱਲ ਨਹੀਂ, ਫਿਕਰ ਨਾ ਕਰੋ।
ਅੱਛਾ। ਪੁੱਤ ਜਾਣ ਲੱਗੇ ਨਾ ਖਾਣ ਪੀਣ ਨੂੰ ਸਮਾਨ ਲੈ ਜਿਓ, ਜੋਤ ਨੂੰ ਪੁੱਛ ਲਿਓ ਵੀ ਕੀ ਉਹਨਾਂ ਨੂੰ ਚੰਗਾ ਲੱਗਦਾ, ਉਹੋ ਹੀ ਤੁਸੀਂ ਖੜਿਓ।
ਠੀਕ ਆ, ਕੋਈ ਗੱਲ ਨਹੀਂ, ਲੈ ਜਾਗੇ ਜਾਂਦੇ ਜਾਂਦੇ।
ਠੀਕ ਆ ਨਾ?
ਠੀਕ ਆ।
ਤੇ ਇਹ ਨਾ ਹੋਵੇ ਵੀ ਥੋੜਾ ਜਿਹਾ ਲੈ ਕੇ ਚੱਲ ਜਾ, ਪਹਿਲੀ ਵਾਰ ਤੂੰ ਜਾਣਾ ਵਾ,
ਨਹੀਂ ਨਹੀਂ ਕੋਈ ਗੱਲ ਨਹੀਂ, ਆਪਾਂ ਲੈ ਕੇ ਜਾਵਾਂਗੇ ਕੁਛ ਨਾ ਕੁਛ, ਫਰੂਟ ਲੈ ਜਾਵਾਂਗੇ ਥੋੜਾ ਬਹੁਤਾ ਤੇ ਨਾਲ ਕੋਈ ਮਿੱਠਾ ਲੈ ਜਾਵਾਂਗੇ, ਹਨਾ।
ਹੈਨਾ? ਹਾਂ, ਬਸ ਬਸ।
ਤੇ ਉਦਾਂ ਤੇ ਸਾਡਾ ਇਰਾਦਾ ਵੀ ਸ਼ਾਮਾਂ ਤੱਕ ਅਸੀਂ ਆ ਹੀ ਜਾਣਾ ਵਾਪਸ।
ਤੇ ਜੋਤ ਵੀ ਮੈਨੂੰ ਕਹਿਣ ਡਈ ਵੀ ਸ਼ਾਮਾਂ ਤੱਕ ਆ ਜਾਣਾ, ਤੇ ਮੈਂ ਤੇ ਕਿਹਾ ਜੇ ਰਾਤ ਰਹਿਣਾ ਤਾਂ ਤੁਸੀਂ ਰਹਿ ਪਿਓ, ਸਵੇਰੇ ਆ ਜਿਓ।
ਉਹ ਨਹੀਂ, ਮੈਂ ਕਿਹਾ ਚਲੋ ਪਹਿਲੀ ਦੂਜੇ ਲਈ ਜਾਣਾ ਵਾ ਤੇ ਫਿਰ ਪਤਾ ਚੰਗਾ ਨਹੀਂ ਲੱਗਦਾ, ਤੇ ਮੁੜ ਕੇ ਕੋਈ ਨਹੀਂ, ਥੋੜਾ ਟਾਈਮ ਹੋ ਜਾਊਗਾ ਤੇ ਫਿਰ ਰਹਿਵਾਂਗੇ।
ਚਲੋ ਉਹ ਤੇ ਗੱਲ ਠੀਕ ਆ, ਤੇ ਜੇ ਸ਼ਾਮਾਂ ਨੂੰ ਆਉਣਾ ਵਾ ਨਾ ਤੇ ਟਾਈਮ ਨਾਲ ਆ ਜਿਓ, ਜਦੋਂ ਅੱਗੋਂ ਲਾਈਟਾਂ ਵੱਜਦੀਆਂ ਫਿਰ ਲੱਭਦਾ ਕੁਛ ਨਹੀਂਗਾ, ਤਾਂ ਸਾਨੂੰ ਵੀ ਘਰ ਫਿਕਰ ਜਿਹਾ ਹੁੰਦਾ ਵੀ ਗਏ ਅਜੇ ਤੱਕ ਵਾਪਸ ਨਹੀਂ ਆਏ।
ਹੂੰ ਹੂੰ ਨਹੀਂ ਕੋਈ ਨਹੀਂ, ਆ ਜਾਂਗੇ ਆਪਾਂ, ਕੋਈ ਗੱਲ ਨਹੀਂ, ਆ ਜਾਂਗੇ।
ਆਹੋ ਤੇ ਜਾਓ ਫਿਰ ਟਾਈਮ ਨਾਲ।
ਤੇ ਮੈਂ ਪੁੱਛਣਾ ਸੀਗਾ ਲਵਲੀ ਵੀਰ ਕਿੱਥੇ ਆ?
ਲਵਲੀ ਇੱਥੇ ਬਾਹਰ ਹੀ ਹੋਣਾ ਵਾ।
ਮੈਂ ਸਲਾਹ ਕਰਨੀ ਸੀ ਇੱਕ ਉਹਨਾਂ ਨਾਲ।
ਹਾਂ।
ਮੈਂ ਡੈਡ ਨਾਲ ਵੀ ਅੱਗੇ ਗੱਲ ਕਰਨ ਡਿਆ ਸੀਗਾ, ਮੈਂ ਕਿਹਾ ਵੀ ਹੁਣ ਲਾਇਸੈਂਸ ਤੇ ਮੇਰੇ ਕੋਲ ਹੈਗਾ ਵਾ, ਤੇ ਮੇਰਾ ਇਰਾਦਾ ਸੀ ਵੀ ਮੈਂ ਨਾ ਆਪਣਾ ਕੰਮ ਹੁਣ ਗਾਂਹ ਜਿੱਥੇ ਜਾਣਾ ਵਾ ਨਾ ਕੋਈ ਚੰਗੇ ਦੇਸ਼ 'ਚ ਬਣਾ ਲਾ ਥੋੜ੍ਹਾ ਜਿਹਾ।
ਅੱਛਾ। ਹਾਂ। ਚੱਲ ਕੋਈ ਗੱਲ ਨਹੀਂ ਪੁੱਤ, ਉਹ ਸਲਾਹ ਤੂੰ ਆਣ ਕੇ ਕਰ ਲਈ, ਪਹਿਲਾਂ ਜਿੱਥੇ ਤਿਆਰ ਹੋਏ ਉੱਥੋਂ ਤੇ ਹੋ ਕੇ ਆਓ ਤੁਸੀਂ।
ਚਲੋ ਕੋਈ ਨਹੀਂ, ਜੇ ਰਾਹ 'ਚ ਮਿਲਣਗੇ ਤਾਂ ਮੈਂ ਜਾਂਦਾ ਤਾਂ ਕਹਿ ਦੂੰਗਾ ਮਾੜਾ ਜਿਹਾ।
ਆਹੋ ਘੜੀ ਲੱਗ ਜਾਣੀ ਤੁਹਾਨੂੰ ਗੱਲਬਾਤ ਕਰਦੇ ਤਾਂ ਕਿੰਨਾ ਟਾਈਮ ਤੇ ਅੱਗੇ ਹੋ ਗਿਆ ਵਾ।
ਨਹੀਂ ਕੋਈ ਨਹੀਂ, ਹੋ ਨਹੀਂ ਆਪਾਂ ਆ ਗਏ, ਆਪਾਂ ਹੋ ਗਏ।
ਆਹੋ ਜਾਓ ਹੋ ਕੇ ਆਓ ਫਿਰ।
ਉਹ ਯਾਰ ਤੇ ਜੋ ਬੰਦਾ ਵਿਆਹ ਕਰਕੇ ਨੇ ਇਹਨਾਂ ਨੇ ਸਿਆਪੇ ਹੀ ਖੜੇ ਕਰਤੇ ਮੇਰੇ ਘਰ। ਇਹ ਆ ਵੀ ਅੱਗੇ ਇੱਕ ਦਾ ਕੰਮ ਕਰਨਾ ਸੀ, ਹੁਣ ਦੋਵਾਂ ਦਾ ਕਰਨਾ ਪੈਣਾ। ਕੋਈ ਨਹੀਂ, ਕੋਈ ਨਾ ਕੋਈ ਤਾਂ ਸਕੀਮ ਲਾਉਣੀ ਪੈਣੀ ਆ। ਫਿਰ ਲਾਂ ਦੋ ਚਾਰ ਦਿਨ ਜਿੰਨਾ ਫਿਰਿਆ ਜਾਂਦਾ।
ਬੈਠੇ ਵੀਰ ਜੀ?
ਹਾਂ ਬੈਠਾ ਹੈ।
ਮੈਂ ਤੁਹਾਨੂੰ ਅੰਦਰ ਲੱਭਣ ਡਿਆ ਸੀਗਾ।
ਉਹ ਇੱਥੇ ਬੈਠਾ ਸੀ, ਮੈਂ ਉਹ ਮੁੰਡੇ ਨੂੰ ਡਿਆ ਸੀ ਡੀਕਣ, ਉਹਨਾਂ ਜਾਣਾ ਸੀ ਕਿਤੇ।
ਅੱਛਾ, ਅਸੀਂ ਨਾ ਪਿੰਡ ਤੱਕ ਚੱਲੇ ਆ, ਜੋਤ ਦੇ ਪਿੰਡ ਚੱਲੇ ਮਾੜਾ ਜਿਹਾ।
ਅੱਛਾ।
ਆਹੋ, ਤੇ ਸ਼ਾਮਾਂ ਤੱਕ ਅਸੀਂ ਆ ਹੀ ਜਾਣਾ ਵਾ।
ਕੋਈ ਨਹੀਂ ਹੋ।
ਠੀਕ ਆ। ਤੇ ਮੈਂ ਇੱਕ ਸਲਾਹ ਕਰਨੀ ਸੀ ਤੁਹਾਡੇ ਨਾਲ ਹੋਰ।
ਦੱਸੋ।
ਮੈਂ ਸੋਚਣ ਡਿਆ ਸੀਗਾ ਵੀ ਅੱਗੇ ਡੈਡੀ ਨਾਲ ਵੀ ਸਲਾਹ ਕਰਨ ਡਿਆ ਸੀ, ਮੰਮੀ ਨੂੰ ਵੀ ਦੱਸਿਆ ਮਾੜਾ ਜਿਹਾ ਮੈਂ ਵੀ ਹੁਣ ਨਿੱਕੇ ਦੇਸ਼ 'ਚ ਤੁਹਾਨੂੰ ਪਤਾ ਪੈਸੇ ਤੇ ਥੋੜ੍ਹੇ ਬਣਦੇ ਆ,
ਹੂੰ। ਉਹ ਆਹੋ ਬੰਦੇ ਤੇ ਥੋੜੇ ਹੀ ਆ।
ਤੇ ਨਾਲੇ ਉੱਥੇ ਪੱਕੇ ਹੋਣ ਦਾ ਤੁਹਾਨੂੰ ਪਤਾ ਕੰਮ ਘੱਟ ਵਾ ਯਾਰ, ਤੇ ਜੇ ਬੰਦਾ ਹੋ ਵੀ ਜਾਵੇ ਤੇ ਵੱਡਾ ਕੰਮ ਤਾਂ ਨਹੀਂ ਕੋਈ ਕਰ ਸਕਦਾ, ਹਨਾ।
ਹੂੰ। ਆਹੋ ਇਹ ਤੇ ਹੈ ਹੀ।
ਮੇਰਾ ਇਹ ਇਰਾਦਾ ਵਾ ਵੀ ਜੇ ਆਪਾਂ ਕਿਸੇ ਚੰਗੇ ਦੇਸ਼ ਦਾ ਕੰਮ ਬਣਾ ਲਈਏ। ਤੇ
ਚੰਗੇ ਦਾ ਫਿਰ ਜੋਬਨ ਇਦਾਂ ਹੀ ਆ, ਪੈਸਾ ਧੇਲਾ ਲਾ ਕੇ ਹੀ ਆ।
ਡੈਡੀ ਨਾਲ ਮੈਂ ਕੀਤੀ ਸੀ ਗੱਲ ਤੇ ਕਹਿੰਦੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਪੈਸਾ ਅਸੀਂ ਲਾ ਦਾਂਗੇ।
ਹੂੰ। ਹੂੰ।
ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਇੱਕ ਵਾਰੀ ਸਲਾਹ ਕਰ ਲੈਂਦੇ ਹਾਂ।
ਕੋਈ ਗੱਲ ਨਹੀਂ, ਵੇਖ ਲੈਂਦੇ ਆ ਸਲਾਹ ਕਰਕੇ ਜੇ ਤੇ ਬਣਦੀ ਹੈ ਗੱਲ ਤੇ।
ਹੂੰ ਚਲੋ ਇਹ ਆ ਵੀ ਜਾਂ ਤੇ ਕੈਨੇਡਾ ਦਾ ਤੇ ਜਾਂ ਅਮਰੀਕਾ ਦਾ ਬੰਦਾ ਵੇਖ ਲੇ, ਉੱਥੇ ਇਹ ਆ ਵੀ ਚਲੋ ਪੈਸੇ ਚਾਰ ਚੰਗੇ ਬਣ ਜਾਂਦੇ ਆ ਤੇ ਥੋੜ੍ਹਾ ਟਾਈਮ ਕੰਮ ਕਰੇ ਤੇ ਪੀ ਆਰ ਦੇ ਵੀ ਚਾਂਸ ਹੁੰਦੇ ਆ।
ਹੂੰ। ਆਹੋ ਇਹ ਤੇ ਹੈ ਹੀ ਆ। ਹੂੰ। ਆਹੋ ਇਹ ਤੇ ਹੈ ਹੀ ਆ।
ਹੂੰ ਤੇ ਨਾਲੇ ਤੁਹਾਨੂੰ ਪਤਾ ਦੁਨੀਆ ਸਾਰੀ ਉਧਰ ਨੂੰ ਹੋਈ ਆ ਅੱਜ ਕੱਲ੍ਹ।
ਉਹ ਆਹੋ ਇਹ ਤੇ ਹੈ ਹੀ ਆ ਗੱਲ ਤੇਰੀ, ਪਰ ਇਹ ਆ ਵੀ ਹੁਣ ਇੰਨੇ ਪੈਸੇ ਆਉਣਗੇ ਕਿੱਥੋਂ ਫਿਰ?
ਤੇ ਜੇ ਤੁਸੀਂ ਕਹੋ ਚਲੋ ਡੈਡੀ ਕਰਨਗੇ ਕੁਛ ਨਾ ਕੁਛ, ਜਿਹੜੀ ਕੋਈ ਸੇਵਿੰਗ ਹੈਗੀ ਲਾਵਾਂਗੇ ਸਾਰੀ ਇੱਕੋ ਪਾਸੇ ਫਿਰ।
ਚੱਲ ਕੋਈ ਗੱਲ ਨਹੀਂ, ਤੂੰ ਹੋਇਆ ਫਿਰ ਵੇਖ ਲੈਣੀ ਸਲਾਹ ਕਰਕੇ।
ਹੂੰ ਕੋਈ ਨਹੀਂ, ਮੈਂ ਹੌਲੀ ਹੌਲੀ ਕਰਕੇ ਫਿਰ ਕਰ ਲਾਂਗੇ ਕੰਮ ਸੈੱਟ।
ਆਹੋ
ਹੈਂ, ਆਪਾਂ ਆ ਗਏ ਹੋ ਕੇ ਪਿੰਡੋਂ। ਹੈਂ।
ਹੋਇਆ ਹੋਇਆ ਕੋਈ। ਦੱਸ, ਵੱਡੀ ਕੰਟਰੀ ਜਾਣ ਦੀਆਂ ਸਲਾਹਾਂ ਹੁਣ ਵੀ ਲੈ ਪਈਆਂ ਵਾਂ। ਉਹ ਸੁਪਨੇ ਤੇ ਬੜੇ ਵੇਖਣ ਡਿਆ ਵਾਂ, ਕੀ ਪਤਾ ਉੱਥੇ ਜਾਣਾ ਨਸੀਬ ਹੋਣਾ ਵੀ ਆ ਕਿ ਨਹੀਂ ਹੋਣਾ। ਡੈਡੀ ਜੀ ਗੱਲ ਸੁਣਿਓ, ਮੈਂ ਤੁਹਾਡੇ ਵੱਲ ਹੀ ਚੱਲਿਆ ਸੀ।
ਹਾਂਜੀ ਹਾਂਜੀ ਦੱਸੋ
ਜੋ ਬਣਾਇਆ ਸੀ ਮੇਰੇ ਵੱਲ, ਤੇ ਉਹ ਕਹਿਣ ਡਿਆ ਸੀ ਮੈਂ ਪਿੰਡ ਚੱਲਿਆ ਵਾਂ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹੋਵੋ।
ਕੀ ਕਹਿੰਦਾ? ਅੱਛਾ,
ਨਾਲੇ ਇੱਕ ਹੋਰ ਡਿਆ ਸੀ ਸਲਾਹ ਮਸਲਾ ਕਰਨ, ਆਖਣ ਡਿਆ ਸੀ ਵੀ ਮੈਂ ਵੱਡੀ ਕੰਟਰੀ 'ਚ ਜਾਣਾ ਵਾਂ।
ਉਹ ਇਹ ਗੱਲ ਤੇ ਮੈਨੂੰ ਵੀ ਕਹਿਣ ਡਿਆ ਸੀ।
ਉਹ ਕਹਿਣ ਤੇ ਡਿਆ ਸੀ ਤੇ ਪਰ ਇੰਨੇ ਪੈਸੇ ਕਿੱਥੋਂ ਲਾਉਣੇ ਆ?
ਲਵਲੀ ਵੇਖ, ਜੇ ਤਾਂ ਤੇਰੀ ਸਲਾਹ ਲੈਣ ਗਿਆ ਸੀ ਉਹ, ਤੇਰੇ ਕੋਲ ਪੈਸੇ ਹੈਗੇ ਆ ਠੀਕ ਆ, ਨਹੀਂ ਤੇ ਫਿਰ ਮੈਂ ਲਾ ਦੇਣਾ।
ਦੱਸ, ਪੈਸੇ ਤੇ ਸਾਂਝੇ ਘਰ ਚੋਂ ਹੀ ਜਾਣੇ ਆ। ਚੰਗਾ ਭਲਾ ਇੱਥੇ ਪੰਜਾਹ ਸੱਠ ਹਜ਼ਾਰ ਰੁਪਇਆ ਬਣ ਡਿਆ ਨਿੱਕੀ ਕੰਟਰੀ 'ਚ ਉਹਦਾ, ਕੀ ਲੋੜ ਵਾ ਉੱਥੇ ਜਾਣ ਦੀ?
ਜਾਣੇ ਉਹ ਚੱਲ ਜੇ ਵੱਡੀ ਕੰਟਰੀ 'ਚ ਜਾਊਗਾ, ਚੱਲ ਉਹਨੀ ਕਮਾਈ ਵੀ ਵੱਧ ਕਰੂਗਾ।
ਉਹ ਕਮਾਈ ਕਮਾਈ ਹੁਣ ਤੁਸੀਂ ਭੁੱਲ ਜਾਓ, ਜਦੋਂ ਵਿਆਹ ਹੋ ਜਾਏ ਨਾ ਬੰਦੇ ਦਾ ਫਿਰ ਘਰ ਵੱਲ ਨੂੰ ਖਿੱਚ ਹੁੰਦੀ।
ਵੀ ਯਾਰ ਅੱਗੇ ਸਾਰੇ ਪੈਸੇ ਉਹਨੇ ਘਰੇ ਦਿੱਤੇ ਆ।
ਉਹ ਅੱਗੇ ਦਿੱਤੇ ਸੀ ਨਾ, ਜਦੋਂ ਵਿਆਹ ਹੋ ਜਾਏ ਫਿਰ ਬੜਾ ਕੁਝ ਵੇਖਣਾ ਪੈਂਦਾ, ਬੁੜੀਆਂ ਬੜਾ ਕੁਝ ਕਰਾ ਦਿੰਦੀਆਂ ਹੁੰਦੀਆਂ।
ਉਹ ਕੁਛ ਨਹੀਂ ਹੁੰਦਾ, ਤੂੰ ਐਵੇਂ ਡਰੀ ਜਾਂਦਾ ਵਾ, ਜਾਂ ਤੇ ਲੈਣ ਦੇ ਉਹਨੂੰ,
ਉਹ ਘੱਟੋ ਘੱਟ ਵੀਹ ਤੇ ਵੀਹ ਪੰਜੀ ਲੱਖ ਰੁਪਈਆ ਲੱਗਣਾ।
ਲਾ ਦਾਂਗੇ ਯਾਰ।
ਚਲੋ ਜੇ ਤੁਸੀਂ ਹੱਲਾਸ਼ੇਰੀ ਦੇ ਹੀ ਦਿੱਤੀ ਹੈ ਤੇ ਫਿਰ ਮੇਰੇ ਵੱਲ ਕਰਨ ਗਿਆ ਸੀ।
ਲਵਲੀ, ਜੇ ਤੂੰ ਉਹਦਾ ਵੱਡਾ ਭਰਾ ਹਾਂ ਤੇ ਤੇਰੀ ਉਹਨੇ ਸਲਾਹ ਲੈ ਲਈ ਆ ਤੇ ਮਾੜਾ ਕੀ ਕੀਤਾ ਉਹਨੇ?
ਉਹ ਸਲਾਹ ਤੇ ਉਹਨੇ ਉਦੋਂ ਨਹੀਂ ਲਈ ਜਦੋਂ ਵਿਆਹ ਸੀ, ਉਦੋਂ ਵੀ ਤੁਸੀਂ ਤਰਲੇ ਮਰਾਉਂਦੇ ਰਹੇ ਸਾਡੇ।
ਤੇਰੀ ਸਲਾਹ ਤੋਂ ਬਗੈਰ ਹੀ ਹੋ ਗਿਆ ਵਾ, ਤੈਨੂੰ ਉੱਥੇ ਗਾੜੀ ਘੱਲਿਆ ਤੇਰੀ।
ਉਹ ਤੁਸੀਂ ਨਾ ਉਹਨੂੰ ਭੂਏ ਚੜਾਓ, ਠੀਕ ਆ ਨਾ, ਐਵੇਂ ਪੈਸੇ ਨਾ ਫੂਕੋ, ਹੋਰ ਨਾ ਕੰਧ ਵਾਜੇ ਘਰ ਦੇ ਵਿੱਚ।
ਯਾਰ ਕੰਧ ਧੱਕੇ ਨਾ ਵੱਜੂਗੀ।
ਉਹ ਡੈਡੀ ਜੀ ਤੁਹਾਨੂੰ ਨਹੀਂਗਾ ਪਤਾ, ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨਾ ਮੁੜ ਕੇ ਵੱਡੀਆਂ ਹੋ ਜਾਂਦੀਆਂ ਹੁੰਦੀਆਂ।
ਉਹ ਲਵਲੀ ਮੇਰੀ ਗੱਲ ਸੁਣ ਲੈ, ਜੇ ਤੇ ਤੂੰ ਪੈਸੇ ਲਾਉਣੇ ਆ ਠੀਕ ਆ, ਜੇ ਨਹੀਂ ਲਾਉਣੇ ਤੇ ਬਹੁਤੀਆਂ ਗੱਲਾਂ ਨਾ ਕਰ।
ਚੱਲ ਕਰੋ ਫਿਰ ਮਰਜ਼ੀ ਆਪਣੀ।
ਮੈਂ ਤਾਂ ਫਿਰ ਆਪਣੀਆਂ ਮਰਜ਼ੀਆਂ ਕਰਨੀਆਂ ਹੀ ਆ। ਹੁਣ ਤੂੰ ਵੀ ਮੇਰਾ ਪੁੱਤ ਆ ਤੇ ਉਹ ਵੀ ਮੇਰਾ ਪੁੱਤ ਵਾ।
ਹੈਲੋ। ਹਾਂ ਹਾਂ, ਠੀਕ ਠਾਕ ਪੁੱਤ, ਤੂੰ ਸੁਣਾ ਆਪਣੇ, ਕੀ ਹਾਲ ਚਾਲ ਤੇਰਾ? ਠੀਕ ਠਾਕ।
ਹਾਂ, ਵਧੀਆ ਵਧੀਆ। ਆਉਣ ਲੱਗੇ ਜੇ? ਅੱਛਾ ਅੱਛਾ, ਚਲ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਹੈ। ਆਜੋ ਆਜੋ, ਨਾਲੇ ਫੇਰਾ ਪਾ ਜਾਓ ਪੁੱਤ। ਹਾਂ, ਚੱਲ ਮੈਂ ਤੇਰੇ ਨਾਲ ਡੈਡੀ ਨਾਲ ਕਰਨੀ ਗੱਲ ਤੇ ਨਾਲੇ ਮੈਂ ਤਿਆਰੀ ਕਰ ਲਾਂ ਕੁਝ ਹੈ। ਠੀਕ ਹੈ, ਓਕੇ ਬਾਏ। ਇੱਕ ਮਿੰਟ ਗੱਲ ਸੁਣਿਓ ਮੇਰੀ।
ਹਾਂਜੀ, ਦੱਸੋ ਕੀ ਗੱਲ ਆ?
ਚੱਲੇ ਕਿ ਤਿਆਰ ਹੋਏ ਜੇ?
ਹਾਂ, ਕੰਮ ਹੀ ਥੋੜ੍ਹਾ ਜਿਹਾ ਮੈਨੂੰ, ਤੇ ਮੈਂ ਏਜੰਟ ਨੂੰ ਮਿਲਣਾ ਸੀਗਾ, ਉਹਨੇ ਉਦੋਂ ਫੋਨ ਕੀਤਾ ਸੀ ਨਾ, ਤੇ ਉਹਨੂੰ ਵੀ ਮਿਲ ਲੈਂਦੇ ਆ।
ਹਾਂਜੀ। ਅੱਛਾ ਅੱਛਾ। ਤੇ ਮੇਰੀ ਸੁਣੋ ਗੱਲ, ਜੋਤ ਦਾ ਮੈਨੂੰ ਫੋਨ ਆਇਆ ਹੈ।
ਹਾਂ, ਕੀ ਕਹਿੰਦੇ?
ਉਹ ਆਉਣ ਲੱਗੇ ਆ, ਕਹਿੰਦੇ ਅਸੀਂ ਦੋਵੇਂ ਜੀ ਤੇ ਨਾਲੇ ਫੇਰਾ ਪਾ ਜਾਂਦੇ ਆ।
ਠੀਕ ਆ। ਅੱਛਾ।
ਤੇ ਮੈਂ ਕਿਹਾ ਚੱਲ ਪੁੱਤ ਆ ਜਾਓ, ਕੋਈ ਗੱਲ ਨਹੀਂ, ਘਰੇ ਹੀ ਆ। ਤੇ ਤੁਸੀਂ ਏਦਾਂ ਕਰੋ ਵੀ ਠਹਿਰ ਕੇ ਜਾਇਓ।
ਤੇ ਵਧੀਆ। ਕੋਈ ਨਹੀਂ, ਠਹਿਰ ਕੇ ਚੱਲ ਜਾਂਗੇ।
ਤੇ ਬਾਕੀ ਇਹ ਆ ਵੀ ਘਰ ਚ ਐਵੇਂ ਵੀ ਸਮਾਨ ਜੇ ਕੋਈ ਲਿਆਉਣ ਵਾਲਾ ਨਾ ਤੇ ਉਹ ਮੰਗਵਾ ਲਓ।
ਹੂੰ ਹੂੰ। ਤੂੰ ਦਲਜੀਤ ਕਿੱਥੇ ਆ?
ਦਲਜੀਤ ਜਰਾ ਵੀ ਸ਼ਹਿਰ ਹੀ ਗਿਆ ਸੀ।
ਤੇ ਉਹਨੂੰ ਕਹਿ ਦੋ, ਉਹਨੇ ਲੈ ਆਉਣਾ।
ਆਹੋ, ਚਲ ਇਦਾਂ ਹੀ ਕਰ ਲੈਣੀ ਹੈ।
ਠੀਕ ਹੈ ਨਾ, ਉਹ ਉਹਨੂੰ ਕਹਿ ਦੋ ਜੋ ਚਾਹੀਦਾ ਨਾ ਮੰਗਵਾ ਲਓ।
ਤੁਸੀਂ ਤੁਸੀਂ ਗੱਲ ਸੁਣੋ ਹਾਂ, ਤੁਸੀਂ ਕਰ ਦਿਓ ਹਾਂ ਫੋਨ ਦਲਜੀਤ ਨੂੰ ਇਹਦੇ।
ਨਹੀਂ, ਕਰ ਲੈਂਦੇ ਆ।
ਹਾਂ।
ਨਾਲੇ ਮੈਂ ਤੁਹਾਨੂੰ ਦੱਸਣਾ ਸੀਗਾ, ਜਿਹੜਾ ਦਲਜੀਤ ਵਾਲਾ ਕੰਮ ਵਾ ਨਾ, ਉਹ ਵੀ ਸਾਡੇ ਥਰੂ ਹੀ ਹੋਣਾ ਵਾ।
ਹਾਂਜੀ। ਹਾਂਜੀ ਹਾਂਜੀ।
ਸਾਡੇ ਨਾਲ ਹੀ ਬਣਨਾ ਬਾਹਰ ਦਾ ਉਹਦਾ, ਇਕੱਠਿਆਂ ਦਾ ਹੀ।
ਅੱਛਾ ਅੱਛਾ, ਇਸ ਤਰ੍ਹਾਂ ਕਿਹਾ ਉਹਨਾਂ ਨੇ?
ਹਾਂ।
ਤਾਂ ਮੇਰੀ ਸੁਣੋ ਗੱਲ, ਫਿਕਰ ਤਾਂ ਸਾਨੂੰ ਕੁੜੀ ਦਾ ਹੀ ਵੀ ਕੁੜੀ ਘਰ ਇਕੱਲੀ ਕਿੱਦਾਂ ਰਹੂਗੀ।
ਹੂੰ। ਹਾਂਜੀ।
ਉਹਦਾ ਚੱਲ ਵਿਆਹ ਹੋ ਗਿਆ, ਹੁਣ ਆਪਣੇ ਪਰਿਵਾਰ ਵਿੱਚ ਰਹੂਗੀ।
ਨਹੀਂ, ਚਲੋ ਵਧੀਆ ਹੋ ਗਿਆ ਉਹ ਵੀ।
ਹਾਂ, ਤੇ ਬਾਕੀ ਰਹੀ ਗੱਲ ਵੀ ਜੇ ਦਲਜੀਤ ਦਾ ਕੰਮ ਬਣਦਾ ਨਾ ਸਾਡੇ ਨਾਲ ਹੀ, ਤੇ ਤੁਸੀਂ ਕਰੋ ਕੋਸ਼ਿਸ਼, ਕੋਈ ਗੱਲ ਨਹੀਂ, ਇਕੱਠੇ ਚੱਲ ਜਾਂਗੇ।
ਹੂੰ ਹੂੰ। ਨਹੀਂ, ਮੈਂ ਨਾ ਇਸੇ ਕਰਕੇ ਜਾਣਾ ਸੀ ਹੁਣ।
ਹਾਂਜੀ।
ਮੈਂ ਕਿਹਾ ਜਿਹੜੀ ਮਿਲ ਕੇ ਗੱਲ ਹੋਣੀ ਆ ਨਾ, ਉਹ ਹੋਰ ਹੁੰਦੀ ਹੈ।
ਹੂੰ।
ਫੋਨ ਤੇ ਤਾਂ ਗੱਲ ਉਹਦੇ ਨਾਲ ਹੋ ਹੀ ਗਈ ਸੀ ਏਜੰਟ ਨਾਲ।
ਤੁਹਾਡੀ ਗੱਲ ਬਿਲਕੁਲ ਸਹੀ ਹੈ।
ਹੂੰ।
ਇੱਦਾਂ ਕਰਨੇ ਆ ਵੀ ਜੋਤ ਹੋਣੀ ਹੁਣ ਆਉਣ ਲੱਗੇ ਮਿਲਣ, ਇਹਨਾਂ ਨੂੰ ਮਿਲ ਲੈਨੇ ਆ, ਘਰ ਰਹਿਣਾ ਵੀ ਜ਼ਰੂਰੀ ਸਾਡਾ।
ਹੂੰ। ਹੂੰ ਹੂੰ।
ਤੇ ਇਹ ਜਦੋਂ ਚੱਲ ਜਾਣਗੇ ਨਾ ਤੇ ਬਾਅਦ ਵਿੱਚ ਅਸੀਂ ਚੱਲ ਜਾਂਗੇ ਸ਼ਹਿਰ। ਤੁਸੀਂ ਉਹਨੂੰ ਫੋਨ ਕਰਕੇ ਇੰਨੀ ਗੱਲ ਕਹਿ ਦਿਓ ਵੀ ਮੈਂ ਤੁਹਾਨੂੰ ਪੰਜ ਕੁ ਵਜੇ ਤੱਕ ਮਿਲ ਸਕਦਾ।
ਨਹੀਂ, ਕੋਈ ਨਹੀਂ, ਉਹ ਕਹਿੰਦਾ ਸੀ ਆ ਜਾਓ ਤੁਸੀਂ।
ਅੱਛਾ।
ਹਾਂ, ਖੁੱਲ੍ਹਾ ਹੁੰਦਾ ਉਹ, ਮਿਲ ਲਾਂਗੇ ਜਾ ਕੇ।
ਠੀਕ ਠੀਕ ਆ।
ਹੂੰ।
ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਕਰ ਲੈਂਦੇ ਆ।
ਹੁਣ ਵੇਖ ਲਾ, ਜੋ ਤੁਸੀਂ ਆਉਣ ਲੱਗੇ ਆ ਨਾ, ਤੇ ਵਧੀਆ ਲੱਗਣ ਡਿਆ।
ਹਾਂਜੀ। ਹਾਂਜੀ।
ਤੇ ਅਸੀਂ ਵੀ ਕਿਸੇ ਦੇ ਕਹਿਣ ਤੇ ਉਹ ਰਿਸ਼ਤਾ ਤੋੜ ਕੇ ਬਹਿ ਜਾਣਾ ਸੀ। ਉਹ ਭਾਨੀ ਮਾਰਨ ਵਾਲੇ ਨੇ ਪੂਰਾ ਜ਼ੋਰ ਲਾ ਲਿਆ ਸੀ।
ਮੇਰੀ ਗੱਲ ਸੁਣੋ, ਤੁਸੀਂ ਵੀ ਆਪਣੀ ਥਾਂ ਸਹੀ ਸੀ, ਗੁੱਸਾ ਉਦੋਂ ਮੈਨੂੰ ਵੀ ਆਉਂਦਾ ਸੀ, ਪਰ ਇਹ ਸਭ ਤੋਂ ਵਧੀਆ ਗੱਲ ਹੋਈ ਵੀ ਉਹ ਰਿਸ਼ਤੇਦਾਰ ਭੈਣ ਭਰਾ ਆਪ ਚੱਲ ਕੇ ਆ ਗਏ।
ਹੂੰ।
ਜਿਹੜੇ ਸਾਡੇ ਮਨ ਵਿੱਚ ਸ਼ੱਕ ਸੀ ਨਾ, ਉਹ ਵੀ ਦੂਰ ਹੋ ਗਏ।
ਹੂੰ।
ਤੇ ਉਂਝ ਵੀ ਹੈ ਨਾ, ਇੰਨਾ ਸੋਹਣਾ ਪਰਿਵਾਰ ਮਿਲਿਆ ਸੀ, ਐਵੇਂ ਕਿਸੇ ਦੇ ਕਹਿਣ ਤੇ ਅਸੀਂ ਰਿਸ਼ਤਾ ਤੋੜ ਕੇ ਬਹਿ ਜਾਂਦੇ ਤੇ ਮੁੜ ਕੇ ਕੀ ਕੋਈ ਚੰਗਾ ਲੱਭਣਾ ਕਿ ਨਹੀਂ ਲੱਭਣਾ।
ਉਹ ਗੱਲ ਪਤਾ ਕੀ ਆ, ਮੈਂ ਕਹਿੰਦਾ ਅਸੀਂ ਵੀ ਕਈ ਵਾਰੀ ਨਾ ਕਾਹਲੀ ਕਰ ਜਾਂਦੇ ਆ। ਹੁਣ ਕਿਸੇ ਨੇ ਗੱਲ ਕੀਤੀ ਤਾਂ ਅਸੀਂ ਉਸੇ ਵੇਲੇ ਚੁੱਕ ਕੇ ਰੱਖਣਾ, ਚੱਲ ਰਿਸ਼ਤਾ ਤੋੜੋ ਉਹਨਾਂ ਨਾਲ, ਠੀਕ ਹੈ ਨਾ।
ਹੂੰ ਹੂੰ ਹੂੰ
ਉਹ ਇੱਥੋਂ ਹੀ ਮੈਂ ਕਹਿੰਦਾ ਕੋਈ ਸਿੱਖਣ ਨੂੰ ਮਿਲਦਾ ਵਾ ਵੀ ਪਹਿਲਾਂ ਇਨਵੈਸਟੀਗੇਟ ਕਰ ਲਓ, ਠੀਕ ਹੈ ਨਾ, ਕੋਈ ਪੁੱਛ-ਗਿੱਛ ਕਰ ਲਓ ਵੀ ਕਦੇ ਗਲਤ ਤਾਂ ਨਹੀਂ ਕੋਈ ਕਹਿਣ ਡਿਆ।
ਹੂੰ।
ਚੰਗੇ ਰਹਿ ਗਏ ਅਸੀਂ, ਪਤਾ ਕਰ ਲਿਆ ਸਾਰਾ ਕੁਛ।
ਮੈਂ ਕਹਿਣ ਡਈ ਆ, ਉਹਨਾਂ ਉਹਨਾਂ ਦੀ ਬੜੀ ਸਿਆਣਪ ਸੀ ਜਿਹੜੇ ਉਹ ਘਰ ਆ ਗਏ ਨਾ ਤੇ ਸਭ ਕੁਝ ਹੀ ਵਧੀਆ ਹੋ ਗਿਆ।
ਜੋ ਪ੍ਰਮਾਤਮਾ ਕਰਦਾ ਵਧੀਆ ਕਰਦਾ ਉਹ। ਹੂੰ। ਹੋਰ।
ਮੈਂ ਤਾਂ ਚਾਹੁੰਦੀ ਹਾਂ ਵੀ ਮੁੰਡਾ ਬਾਹਰ ਆ, ਪੈਲੀ ਵਧੀਆ ਆ, ਰਿਸ਼ਤਾ ਮੇਰੀ ਕੁੜੀ ਦਾ ਉੱਥੇ ਹੀ ਹੋਵੇ।
ਹੂੰ।
ਨਹੀਂ ਚਲੋ ਚਲ ਪਰਮਾਤਮਾ ਜੋ ਕਰਦਾ ਵਧੀਆ ਕਰਦਾ ਵਾ, ਠੀਕ ਹੈ ਨਾ?
ਚਲੋ ਪਰਮਾਤਮਾ ਨੇ ਸੁਣ ਲਏ। ਹਾਂ ਹਾਂ, ਵਧੀਆ ਹੋ।
ਚੱਲ ਆ ਜਾਂਦੇ ਆ, ਕੋਈ ਗੱਲ ਨਹੀਂ, ਕਰ ਲਾ ਤਿਆਰੀ ਤੂੰ ਵੀ। ਠੀਕ ਹੈ।
ਹਾਂਜੀ, ਮੈਂ ਕਰ ਲੈਣੀ ਤਿਆਰੀ।
ਹਾਂ।